ਲੜਕੀ ਦੀ ਮੰਮੀ ਹੈ।
ਕੀ ਨਾਂ ਹੈ ਜੀ ਆਪਣਾ?
ਜੀ ਰੀਨਾ।
ਅੱਛਾ, ਕੌਣ ਲੱਗਦੇ ਸੀਗੇ ਤੁਹਾਡੇ ਜੀ?
ਮੇਰੀ ਬੇਟੀ ਆ।
ਅੱਛਾ, ਕੀ ਹੋਇਆ ਕੀ ਸੀਗਾ ਜੀ?
ਉਹ ਬਾਜ਼ਾਰੋਂ ਦੀ ਮੁੰਡਾ ਲੈ ਕੇ ਗਿਆ ਸੀ ਮੇਰੇ ਘਰੋਂ।
ਹੂੰ
ਮੈਨੂੰ ਪਤਾ ਨਹੀਂ, ਮੈਂ ਬਾਜ਼ਾਰ ਗਈ ਹੋਈ ਸੀ ਤੇ ਬਾਜ਼ਾਰ ਦੀ ਲੈ ਕੇ ਚਲਾ ਗਿਆ।
ਹੂੰ
ਮੈਨੂੰ 8:30 ਵਜੇ ਮੈਨੂੰ ਕਾਲ ਆਂਦੀ ਹੈ, 8, 8:30 ਵਜੇ ਕਾਲ ਆਂਦੀ ਹੈ ਵੀ ਨੰਨੂ ਨਾਮ ਦਾ ਮੁੰਡਾ ਹੈਗਾ ਤੇ ਗੁੜੀ ਹੈਗੀ ਹੈ ਤੇ ਉਹ ਬੇਗਾ ਵਾਲੀ ਪਿੰਡ ਤੇ ਪਏ ਆ।
ਹੂੰ ਹੂੰ
ਬਸ ਮੈਨੂੰ ਇਹਨਾਂ ਕਾਲ ਆਇਆ ਵੀ ਹਸਪੀਟਲ ਪਹੁੰਚ ਜਾਓ। ਮੈਂ ਇੱਥੇ ਆ ਗਈ ਆ। ਮੈਂ ਇੱਥੇ ਆ ਕੇ ਵੇਖਿਆ, ਮੇਰੀ ਗੁੜੀਆ ਗੰਭੀਰ ਹਾਲਤ 'ਚ ਹੈਗੀ ਬਹੁਤ ਜ਼ਿਆਦਾ।
ਹੂੰ ਹੂੰ
ਬਸ ਮੈਨੂੰ ਇੰਨਾ ਪਤਾ ਹੈ, ਉਹ ਅੰਦਰ ਦਾਖਲ ਕਰਤੀ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ, ਬਾਕੀ ਪੁਲਿਸ ਦੀ ਗੱਲ ਹੋਈ ਹੈ। ਬਸ ਇਹ ਚੀਜ਼ ਹੈ।
ਨਹੀਂ, ਹੁਣ ਤੁਸੀਂ ਪੁਲਿਸ ਨੂੰ ਕੀ ਬਿਆਨ ਦੇ?
ਮੈਂ ਇਹ ਚਾਹੁੰਦੀ ਹਾਂ ਵੀ ਮੁੰਡੇ ਦੇ ਉੱਤੇ ਸਖਤ ਕਾਰਵਾਈ ਹੋਵੇ।
ਹੂੰ
ਮੈਨੂੰ ਇਨਸਾਫ ਚਾਹੀਦਾ, ਮੇਰੀ ਗੁੜੀਆ ਨੂੰ ਇਨਸਾਫ ਮਿਲੇ। ਬਸ ਮੇਰੀ ਗੁੜੀਆ ਗਈ ਹੈ, ਮੈਨੂੰ ਦੁੱਖ ਹੈਗਾ ਉਸ ਚੀਜ਼ ਦਾ। ਬਸ ਮੈਨੂੰ ਇਹ ਚਾਹੀਦਾ, ਇਨਸਾਫ ਚਾਹੀਦਾ ਹੈਗਾ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਤਿੰਨ ਬੱਚੇ ਹੈਗੇ ਆ।
ਇਹ ਛੋਟੀ ਸੀ ਲੜਕੀ?
ਇਹ ਸਭ ਤੋਂ ਛੋਟੀ ਗੁੜੀਆ ਹੈਗੀ ਸੀ ਮੇਰੀ।
ਪੜ੍ਹਦੀ ਸੀ?
ਨਹੀਂ।
ਅੱਛਾ, ਘਰੇ ਹੀ ਸੀਗੇ?
ਹਾਂਜੀ, ਘਰੇ।
ਅੱਛਾ, ਮੁੰਡਾ ਤੁਹਾਡੇ ਮਹੱਲੇ ਦਾ ਸੀਗਾ ਕਿ ਕਿਸੇ?
ਹਾਂਜੀ, ਜਟੀਆ ਮਹੱਲੇ ਦਾ ਮੁੰਡਾ ਹੈਗਾ।
ਤੁਸੀਂ ਵੀ ਜਟੀਆ ਮਹੱਲੇ ਰਹਿੰਦੇ ਜੀ?
ਨਹੀਂ, ਮੈਂ ਮਾਧਵ ਨਗਰੀ ਰਹਿੰਦੀ ਹਾਂ।
ਅੱਛਾ, ਤੇ ਅੱਜ ਕਿਹਦੀ ਡੈਥ ਹੋਈ ਹੈ ਜੀ?
ਅੱਜ ਜਿਹੜੇ ਉਹ ਨਾਲ ਹੈਗੇ ਸੀ, ਉਹਨਾਂ ਦੀ ਹੋਈ ਹੈ।
ਜਿਹੜੇ ਸਾਹਮਣੇ ਵੱਜੇ ਸੀਗੇ?
ਹਾਂਜੀ, ਜਿਹੜੇ ਸਾਹਮਣੇ ਵੱਜੇ ਸੀ।
ਜਿਨ੍ਹਾਂ ਦੇ ਵਿੱਚ ਮਾਰਿਆ?
ਹਾਂਜੀ।
ਅੱਜ ਅਸੀਂ ਇੱਥੇ ਇਕੱਠੇ ਹੋਏ ਜੀ। ਸਾਡੇ ਵੀਰਵਾਰ ਸ਼ਾਮ ਨੂੰ ਇੱਕ ਨਨੂ ਨਾਮ ਦਾ ਮੁੰਡਾ ਜਟੀਆ ਮਹੱਲੇ ਤੋਂ ਗੁੜੀਆ ਨੂੰ ਭਜਾ ਕੇ ਲਿਜਾ ਰਿਹਾ ਸੀਗਾ ਹਬੋਰ ਦੀ ਤਰਫ।
ਅੱਛਾ ਜੀ।
ਫੁੱਲ ਸਪੀਡ ਤੇ ਬਾਈਕ ਸੀਗੀ ਉਹਦੀ।
ਹੂੰ
ਅੱਗੇ ਤੋਂ ਤਿੰਨ ਮਜ਼ਦੂਰ ਆ ਰਹੇ ਸੀ ਹਬੋਰ ਤੋਂ ਮਜ਼ਦੂਰੀ ਕਰਕੇ ਫਾਜ਼ਿਲਕਾ, ਤੇ ਉਹਨੇ ਉਹ ਬਾਈਕ ਉਹਨਾਂ ਦੇ ਵਿੱਚ ਮਾਰੀ ਤਾਂ ਗੁੜੀਆ ਦੀ ਉੱਥੇ ਹੀ ਡੈਥ ਹੋ ਗਈ।
ਜੀ। ਅੱਛਾ ਜੀ।
ਤੇ ਉੱਥੇ ਅਸੀਂ ਲੈ ਕੇ ਹਸਪੀਟਲ ਆਏ ਤਾਂ ਉਹਨਾਂ ਵਿੱਚੋਂ ਜਿਹੜੇ ਸਾਹਮਣੀ ਪਾਰਟੀ ਦੇ ਵਿੱਚ ਵੱਜਿਆ ਸੀਗਾ, ਉਹਨਾਂ ਦਾ ਵੀ ਇੱਕ ਪਰਸਨ ਡੈਥ ਹੋ ਗਿਆ ਅੱਜ।
ਅੱਛਾ।
ਤੇ ਅਸੀਂ ਪਰਚਾ ਵੀ ਦਰਜ ਕਰਾਇਆ, ਲੇਕਿਨ ਉਹ ਬੰਦਾ ਇੱਥੋਂ ਝੂਠ ਮਾਰ ਕੇ ਜਾ ਕੇ ਅਨਮੋਲ ਗਗਨ ਦੇ ਉੱਥੇ ਐਡਮਿਟ ਹੋ ਗਿਆ, ਅਨਮੋਲ ਗਰੋਵਰ ਦੇ, ਤੇ ਉਹ ਜਾਣੀ ਕਿ ਇੱਕ ਬਹਾਨਾ ਕਰਕੇ ਉੱਥੇ ਬੈਠਾ ਹੈਗਾ।
ਹੂੰ ਹੂੰ
ਅਸੀਂ ਪਰਚਾ ਦਰਜ ਕਰਾ ਰਹੇ, ਅੱਜ 3 ਹੋ ਗਏ, ਪੁਲਿਸ ਨੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਹੈਗਾ।
ਨਹੀਂ, ਤੁਹਾਡੇ ਕੌਣ ਸੀਗੇ ਜਿਨ੍ਹਾਂ ਦੀ ਡੈਥ ਹੋਈ ਹੈ ਜੀ?
ਜੀ, ਉਹ ਮੇਰੀ ਸਾਲੀ ਲੱਗਦੀ ਹੈਗੀ।
ਅੱਛਾ, ਜਿਹਦੀ ਡੈਥ ਹੋਈ ਹੈ ਲੜਕੀ।
ਹਾਂਜੀ, ਜਿਹਦੀ ਡੈਥ ਹੋਈ ਹੈਗੀ।
ਤੇ ਲੈ ਕੇ ਕੌਣ ਜਾ ਰਿਹਾ ਸੀ?
ਲੈ ਕੇ ਨਨੂ ਨਾਮ ਦਾ ਇੱਕ ਮੁੰਡਾ ਹੈਗਾ ਜੀ।
ਅੱਛਾ ਜੀ।
ਜਟੀਆ ਮੱਲੇ ਦਾ, ਉਹ ਲੈ ਕੇ ਜਾ ਰਿਹਾ ਸੀਗਾ ਜੀ।
ਅੱਛਾ, ਤੇ ਜਿਨ੍ਹਾਂ ਦੀ ਅੱਜ ਡੈਥ ਹੋਈ ਉਹ ਕੌਣ ਸੀਗਾ ਜੀ?
ਉਹ ਜੀ ਸਾਡੇ ਭਾਈ ਸਾਹਿਬ ਹੈਗੇ, ਇਹਨਾਂ ਦੇ ਰਿਸ਼ਤੇਦਾਰ ਸੀਗੇ।
ਅੱਛਾ ਜੀ।
ਉਹਨਾਂ ਦੀ ਡੈਥ ਹੋਈ ਮੁੰਡੇ ਦੀ।
ਤੇ ਵੱਜੇ ਕਿਹਦੇ ਸੀ? ਐਕਸੀਡੈਂਟ ਕਿਵੇਂ ਹੋਇਆ ਜੀ?
ਬਾਈਕ ਨੂੰ ਬਾਈਕ ਦੇ ਵਿੱਚ ਮਾਰਿਆ ਜੀ ਉਹਨਾਂ ਨੇ।
ਕਿੱਥੇ ਕਰਕੇ ਹੋਇਆ ਸੀਗਾ ਐਕਸੀਡੈਂਟ?
ਇਹ ਹੋਇਆ ਸੀਗਾ ਜੀ ਬੇਗਾਂ ਵਾਲੀ ਤੋਂ ਅੱਗੇ ਹਨੂਮਾਨ ਮੰਦਿਰ ਹੈ, ਉਸ ਤੋਂ ਥੋੜਾ ਜਿਹਾ ਪਿੱਛੇ।
ਕਿੰਨੇ ਕ ਟਾਈਮ ਹੋਇਆ ਜੀ ਇਹ?
ਟਾਈਮ 7:30 ਤੋਂ 8 ਵਜੇ ਦੇ ਵਿੱਚ ਸੀਗਾ ਜੀ।
ਕਿ ਕਦੋਂ ਦੀ ਗੱਲ ਹੈ ਜੀ?
ਇਹ ਵੀਰਵਾਰ ਰਾਤ ਦੀ ਗੱਲ ਹੈ ਜੀ।
ਅੱਛਾ, ਤੇ ਕੁੜੀ ਦੀ ਮੌਕੇ ਤੇ ਡੈਥ ਹੋ ਗਈ?
ਹਾਂਜੀ, ਕੁੜੀ ਦੀ ਮੌਕੇ ਦੀ ਡੈਥ ਹੋ ਗਈ ਸੀਗੀ ਜੀ।
ਕੀ ਨਾਂ ਸੀਗਾ ਲੜਕੀ ਦਾ?
ਤ੍ਰਿਸ਼ਾ।
ਤੇ ਲੜਕੇ ਦਾ ਕੀ ਨਾਂ ਹੈ ਜੀ?
ਮਹਿੰਦਰ ਸਿੰਘ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਪੂਰੇ ਹਾਦਸੇ ਨੂੰ ਜੀ ਇਹਦੇ?
ਜੀ, ਹਾਦਸੇ ਨੂੰ ਦੇਖਦੇ ਉਹਨੇ ਜਾਣਬੁੱਝ ਕੇ ਮਾਰਿਆ ਜੀ, ਕੁੜੀ ਨੂੰ ਵੀ ਜਾਣਬੁੱਝ ਕੇ ਮਾਰਿਆ। ਸਾਡੀ ਕੁੜੀ ਦਾ ਕਾਤਿਲ ਵੀ ਉਹ ਹੈਗਾ ਤੇ ਜਿਹੜਾ ਇਹਨਾਂ ਦਾ ਮੁੰਡਾ ਐਕਸਪਾਇਰ ਹੋਇਆ, ਉਹਦਾ ਕਾਤਿਲ ਵੀ ਉਹੀ ਹੈਗਾ। ਉਹਨੇ ਜਾਣਬੁੱਝ ਕੇ ਇੰਨੀ ਸਪੀਡ ਨਾਲ ਬਾਈਕ ਦੇ ਵਿੱਚ ਮਾਰੀ ਹੈ ਤੇ ਕੁੜੀ ਨੂੰ ਧਮਕੀਆਂ ਵੀ ਦਿੰਦਾ ਸੀ 2 ਦਿਨ ਪਹਿਲਾਂ ਕਿ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਏਂਗੀ ਤਾਂ ਮੈਂ ਤੈਨੂੰ ਮਾਰ ਹੀ ਦੇਵਾਂਗਾ, ਤੇ ਉਹ ਕੰਮ ਉਹਨੇ ਕਰਕੇ ਵਿਖਾਤਾ।
ਹੂੰ ਹੂੰ ਕਿ
ਤੇ ਅਸੀਂ ਚਾਹੁੰਦੇ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ।
ਜਿਹੜਾ ਲੜਕੀ ਭਜਾ ਕੇ ਲੈ ਜਾ ਰਿਹਾ ਸੀ?
ਜੀ ਬਿਲਕੁਲ।
ਅੱਛਾ, ਤੇ ਉਹ ਹੈ ਕਿੱਥੋਂ ਦਾ ਜੀ ਉਹ ਮੁੰਡਾ?
ਉਹ ਜਟੀਆ ਮੱਲੇ ਦਾ ਜੀ।
ਤੇ ਲੈ ਕੇ ਕੁੜੀ ਨੂੰ ਕਿੱਥੋਂ ਗਿਆ ਸੀਗਾ ਜੀ?
ਉਹ ਬਾਜ਼ਾਰ ਦੇ ਵਿੱਚੋਂ ਲੈ ਕੇ ਗਿਆ ਸੀਗਾ ਜੀ।
ਠੀਕ ਹੈ, FIR ਹੋ ਗਈ ਜੀ?
ਹਾਂਜੀ।
ਠੀਕ ਹੈ ਜੀ, ਆਪਣਾ?
ਮੇਰਾ ਨਾਮ ਕਿਰਪਾਲ ਸਿੰਘ ਹੈ ਜੀ।
ਅੱਛਾ, ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਇਹ ਹੈ ਜੀ, ਸਾਡੇ ਪਿੰਡ ਦੇ ਤਿੰਨ ਮੁੰਡੇ ਉੱਥੇ ਕੰਮ ਕਰਦੇ ਸੀ ਆਪਣੇ ਬੋਰ ਸੈਲਰ ਵਿੱਚ।
ਅੱਛਾ ਜੀ।
ਤੇ ਇਹ ਰਾਤ ਨੂੰ ਤਕਰੀਬਨ 7:30 ਵਜੇ ਉੱਥੋਂ ਆ ਰਹੇ ਸੀ ਬੋਰ ਤੋਂ ਵਾਪਸੀ। ਤੇ ਇਧਰੋਂ ਇੱਕ ਨੰਨੂ ਨਾਮ ਦਾ ਮੁੰਡਾ ਹੈਗਾ ਫਾਜ਼ਿਲਕਾ ਦਾ, ਜੱਟੀਆਂ ਮੱਲੇ ਦਾ।
ਅੱਛਾ ਜੀ।
ਤੇ ਉਹ ਇਧਰੋਂ ਇੱਕ ਕੁੜੀ ਨੂੰ ਭਜਾ ਕੇ ਲਿਜਾ ਰਿਹਾ ਸੀ। ਤੇ ਉਹਨਾਂ ਦੇ ਰਸਤੇ ਦੇ ਵਿੱਚ ਉੱਥੇ ਆਪਣੇ ਬੇਗਾਂ ਵਾਲੀ ਕੋਲ ਹਨੂੰਮਾਨ ਮੰਦਿਰ ਦੇ ਲਾਗੇ ਉਹਨਾਂ ਦੀ ਆਪਸ ਵਿੱਚ ਮਤਲਬ ਐਕਸੀਡੈਂਟ ਹੋ ਗਿਆ।
ਅੱਛਾ ਜੀ। ਅੱਛਾ ਜੀ।
ਇਧਰੋਂ ਮੁੰਡੇ ਦੀ ਜਿਹੜੀ ਰਫ਼ਤਾਰ ਬਹੁਤ ਤੇਜ਼ ਸੀ ਤੇ ਉਹ ਜਿਹੜੇ ਮਜ਼ਦੂਰ ਸੀ ਉਹ ਆਪਣੀ ਸਾਈਡ ਤੇ ਆ ਰਹੇ ਸੀ।
ਜੀ।
ਇਹਨੇ ਉਹਨਾਂ ਦੇ ਵਿੱਚ ਮਾਰਿਆ, ਜਿਹਦੇ ਵਿੱਚੋਂ ਇੱਕ ਮੁੰਡਾ ਸਾਡਾ ਇੱਥੇ ਫਾਜ਼ਿਲਕਾ ਐਡਮਿਟ ਹੈ ਤੇ ਇੱਕ ਆਪਣੇ ਉੱਥੇ ਫਰੀਦਕੋਟ ਹੈ।
ਅੱਛਾ ਜੀ।
ਤੇ ਇਹ ਪਹਿਲਾਂ ਇਹਨੂੰ ਮਹਿੰਦਰ ਸਿੰਘ ਜੀ ਦੀ ਡੈਥ ਹੋਈ ਹੈ, ਇਹਨੂੰ ਪਹਿਲਾਂ ਇੱਥੇ ਕੀਤਾ ਸੀ ਆਪਣੇ ਬਠਿੰਡੇ ਰੈਫਰ। ਤੇ ਬਠਿੰਡੇ ਤੋਂ ਕੱਲ੍ਹ ਉਹਨਾਂ ਅੱਗੇ ਕਰਤਾ ਸੀ ਆਪਣੇ ਪੀਜੀਆਈ ਚੰਡੀਗੜ੍ਹ। ਤੇ ਰਸਤੇ ਦੇ ਵਿੱਚ ਜਾਂਦੇ ਉਹਨਾਂ ਦੀ ਮੌਤ ਹੋ ਗਈ, ਜਿਹਦਾ ਹੁਣ ਪੋਸਟਮਾਰਟਮ ਕਰਾ ਕੇ ਤੇ ਉਹਦਾ ਲੈ ਗਏ।
ਕਿੰਨੀ ਕੁ ਉਮਰ ਦਾ ਮੁੰਡਾ ਸੀਗਾ ਜੀ?
ਮੁੰਡਾ ਜੀ ਉਹਦੀ 25 ਤੋਂ 30 ਸਾਲ ਦੇ ਵਿੱਚ।
ਮਜ਼ਦੂਰੀ ਕਰਦਾ ਸੀ?
ਹਾਂਜੀ, ਬਿਲਕੁਲ ਮਜ਼ਦੂਰੀ ਕਰਦਾ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਉਹਨਾਂ ਦੇ?
ਉਹਦੇ ਪਰਿਵਾਰ ਵਿੱਚ ਜੀ ਦੋ ਕੁੜੀਆਂ ਨੇ ਤੇ ਇੱਕ ਮੁੰਡਾ ਹੈ ਜੀ।
ਅੱਛਾ।
ਉਹ ਵੀ ਛੋਟਾ ਬਿਲਕੁਲ, 2 ਸਾਲ ਦਾ ਹੈ ਮੁੰਡਾ।
ਗਲਤੀ ਕਿਹਦੀ ਮੰਨਦੇ ਹੋ ਜੀ?
ਗਲਤੀ ਜੀ ਅਸੀਂ ਤੇ ਇਹਦੀ ਮੰਨਿਆ ਵੀ ਜਿਹੜਾ ਨੰਨੂ ਨਾਮ ਦਾ ਮੁੰਡਾ ਜਿਹੜਾ ਬਹੁਤ ਤੇਜ਼ ਰਫ਼ਤਾਰ ਵਿੱਚ ਪਲਸਰ ਮੋਟਰਸਾਈਕਲ ਭਜਾ ਕੇ ਲਿਜਾ ਰਿਹਾ ਸੀ, ਉਹ ਪਤਾ ਨਹੀਂ ਹੁਣ ਪਿੱਛੋਂ ਉਹਨੂੰ ਕੋਈ ਡਰ ਸੀ ਜਾਂ ਕਿੱਦਾਂ ਦਾ ਹੈਗਾ ਸੀ, ਤੇ ਉਹ ਉਹਨਾਂ ਦੇ ਵਿੱਚ ਸਿੱਧਾ ਜਾ ਕੇ ਆਪ ਦੀ ਮਤਲਬ ਉਹਨਾਂ ਦੀ ਸਾਈਡ ਵਿੱਚ ਜਾ ਕੇ ਵੱਜਿਆ।
ਲੜਕੀ ਨੂੰ ਲੈ ਕੇ ਜਾ ਰਿਹਾ ਸੀ?
ਹਾਂਜੀ, ਲੜਕੀ।
ਉਹ ਲੜਕੀ ਦੀ ਵੀ ਮੌਤ ਹੋ ਗਈ?
ਹਾਂਜੀ, ਲੜਕੀ ਦੀ ਮੌਤ ਹੋ ਗਈ, ਉਹ ਤਾਂ ਉਦਣ ਹੀ ਮੌਕੇ ਤੇ ਹੀ ਮੌਤ ਹੋ ਗਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨੇ ਆ ਜੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਦੋਵਾਂ ਪਰਿਵਾਰਾਂ ਨੂੰ।
ਠੀਕ।
ਦੋਵੇਂ ਪਰਿਵਾਰ ਬਹੁਤ ਗਰੀਬ ਹੈਗੇ ਆ।
ਹੁਣ ਕਿੰਨੇ ਜਣੇ ਇਹਦੇ ਵਿੱਚ ਮੌਤ ਹੋਈ ਹੈ ਤੇ ਕਿੰਨੇ ਜਣੇ ਫੱਟੜ ਨੇ ਜੀ?
ਇਹਦੇ 'ਚ ਜੀ ਦੋ ਦੀ ਮੌਤ ਹੋ ਗਈ ਤੇ ਦੋ ਫੱਟੜ ਨੇ, ਇੱਕ ਫਰੀਦਕੋਟ ਹੈਗਾ ਤੇ ਇੱਕ ਇੱਥੇ ਹੀ ਹੈ ਫਾਜ਼ਿਲਕਾ।
ਠੀਕ। ਕਿੱਦਣ ਦਾ ਹਾਦਸਾ, ਕਿੱਦਣ ਦਾ ਜੀ?
ਇਹ ਵੀਰਵਾਰ ਰਾਤ ਤੱਕ।
ਠੀਕ ਹੈ।
ਇੰਦਰਜੀਤ।
ਅੱਛਾ, ਕੀ ਮਾਮਲਾ ਜੀ ਇਹ?
ਇਹ ਜੀ ਲੜਕਾ ਸਾਡਾ ਨਾ ਵੀ ਜਿਵੇਂ ਜਾ ਰਿਹਾ ਸੀ ਬਾਈਕ ਤੇ, ਪਿੱਛੋਂ ਕਿਸੇ ਚੀਜ਼ ਨੇ ਟੱਕਰ ਮਾਰੀ ਹੈ ਤੇ ਸਾਹਮਣੇ ਵਹੀਕਲ ਕੋਈ ਆ ਰਿਹਾ ਸੀ, ਵੀ ਪਿਛਲੇ ਦੀ ਗਲਤੀ ਨਾਲ ਬੱਚੇ ਕੋਲੋਂ ਸਾਹਮਣੇ ਵੱਜ ਗਿਆ ਵਹੀਕਲ ਤੇ ਬੱਚਾ ਜੀ ਹੋਸ਼ 'ਚ ਨਹੀਂ ਹੈ। ਪੂਰੀ ਗੱਲ ਤਾਂ ਬੱਚਾ ਉਦੋਂ ਦੱਸੇਗਾ ਸਾਡਾ ਹੋਸ਼ 'ਚ ਆਵੇਗਾ ਤਾਂ ਸਾਨੂੰ ਪਤਾ ਲੱਗਿਆ ਕੀ ਹੋਇਆ ਕੀ ਨਹੀਂ।
ਇਸ ਹਾਦਸੇ 'ਚ ਕਿਸੇ ਦੀ ਮੌਤ ਵੀ ਹੋਈ ਹੈ ਜੀ?
ਉਹ ਦੂਜੇ ਬਾਈਕ ਵਾਲੇ ਕਹਿ ਰਹੇ ਸੀ, ਕਹਿੰਦੇ ਵੀ ਲੜਕੇ ਦੀ ਮੌਤ ਹੋਈ ਹੈ।
ਅੱਛਾ, ਤੇ ਇਹਦੇ ਨਾਲ ਜਿਹੜੀ ਲੜਕੀ ਸੀ ਉਹ ਕੌਣ ਸੀਗੀ?
ਉਹ ਇਹਨਾਂ ਦੇ ਜਿਵੇਂ ਫਰੈਂਡ ਸੀ, ਇਕੱਠੇ ਕੰਮ ਕਰਦੇ ਸੀ ਇੱਕ ਸ਼ੋਪ ਤੇ। ਤੇ ਲੜਕੀ ਦੀ ਮਾਤਾ ਨੇ ਵੀ ਕੀਤਾ ਹੋਇਆ ਸੀ ਕੁਝ ਮੁੰਡੇ ਤੇ, ਤੇ ਇਹ ਉਹਨਾਂ ਵੱਲ ਦੀ ਗੱਲ ਕਰ ਰਿਹਾ ਸੀ ਜਦੋਂ ਵੀ ਕਰਦਾ ਸੀ। ਵੀ ਹੁਣ ਇਹ ਚਾਹੁੰਦੇ ਸੀ ਵੀ ਉਹਦੀ ਮੰਮੀ ਨੇ ਹੀ ਇਹਨਾਂ ਨੂੰ ਭੇਜਿਆ ਸੀ ਵੀ ਪੰਜ ਪੀਰ ਮੱਥਾ ਟੇਕ ਆਓ। 200 ਰੁਪਿਆ ਵੀ ਦਿੱਤਾ ਸੀ ਤੇਲ ਵਾਸਤੇ ਵੀ ਤੇਲ ਪਵਾ ਲਿਆ ਜੇ ਬਾਈਕ ਦੇ ਵਿੱਚ।
ਅੱਛਾ ਜੀ।
ਬਾਕੀ ਬਾਈ ਮੁੰਡਾ ਜਾਂਦਾ ਨਹੀਂ ਸੀਗਾ, ਉਹਦੀ ਮੰਮੀ ਕਈ ਵਾਰੀ ਗਈ ਵੀ ਇਹਨਾਂ ਨਾਲ ਮੱਥਾ ਟੇਕਣ ਬੱਚੇ ਨਾਲ।
ਅੱਛਾ।
ਤੇ ਬੱਚੇ ਨੂੰ ਧੱਕੇ ਨਾਲ ਭੇਜ ਰਹੇ ਸੀ ਤੇ ਕਿਆ ਚਲਾਈ ਉਹਨਾਂ ਦੇ ਕਹਿਣ ਤੇ।
ਅਬੋਹਰ ਚੱਲੇ ਸੀ?
ਹਾਂ, ਅਬੋਹਰ ਪੰਜ ਪੀਰ ਚੁੱਕੇ ਤੇ ਮੱਥਾ ਟੇਕਣ ਬਾਬੇ ਦੇ।
ਲੜਕੀ ਨਾਲ ਪਿਆਰ ਕਰਦਾ ਸੀਗਾ ਮੁੰਡਾ?
ਇਹ ਤਾਂ ਜੀ ਅਜੇ ਪਤਾ ਨਹੀਂ ਪੂਰੀ ਗੱਲ ਦਾ ਸਾਨੂੰ ਵੀ ਕੀ ਹੈ ਕੀ ਨਹੀਂ। ਜੇ ਦੇਖੋ ਲੜਕੀ ਦੀ ਮਾਂ ਨੂੰ ਪਤਾ ਸੀ ਤੇ ਹੋਣਾ ਤਾਂ ਹੀ ਕਰ ਗਿਆ ਹੈ, ਨਹੀਂ ਤਾਂ ਕੋਈ ਵੀ ਨਹੀਂ ਆਇਆ ਤਾਂ ਜਾਂਦਾ।
ਕਿੰਨੇ ਲੋਕਾਂ ਦੀ ਮੌਤ ਹੋਈ ਹੈ?
ਹਜੇ ਤੱਕ ਤਾਂ ਫਿਲਹਾਲ ਲੜਕੇ ਦਾ ਹੀ ਦੱਸਿਆ ਹੈ।
ਕਹਿੰਦਾ ਕੋਈ ਲੜਕਾ ਵੀ ਡੈਥ ਹੋਈ ਕਿਸੇ ਦੀ?
ਅਜੇ ਨਹੀਂ ਪਤਾ ਆਪਾਂ ਨੂੰ ਪੂਰੀ ਗੱਲ ਦਾ ਜੀ ਇਸ ਚੀਜ਼।
ਕੀ ਨਾਂ ਕੀ ਜਾਂਦਾ ਹੈ?
ਨੰਨੂ।
ਇਹ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਗਲੀ ਸੀਤਾਰਾਮ ਮੰਦਿਰ, ਛੱਤ ਵਾਲੀ ਗਲੀ, ਬਾਬਾ ਖੇਤਰਪਾਲ ਜੀ ਦੇ ਮੰਦਿਰ 'ਚ।
ਫਾਜ਼ਿਲਕਾ ਦਾ?
ਫਾਜ਼ਿਲਕਾ।
ਇਹ ਕਿੰਨੇ ਟਾਈਮ ਤੋਂ ਰਿਲੇਸ਼ਨ ਵਿੱਚ ਸੀਗੇ ਮੁੰਡਾ ਤੇ ਕੁੜੀ?
ਆਈ ਇਹਨਾਂ ਨੇ ਇਕੱਠੇ ਮੈਂ 4-5 ਮਹੀਨੇ ਸ਼ੋਪ ਤੇ ਕੰਮ ਕੀਤਾ, 5 ਮਹੀਨੇ ਉਦੋਂ ਦੀ।
ਅੱਛਾ, ਇਹ ਕੰਮ ਕੀ ਕਰਦਾ ਮੁੰਡਾ?
ਇਹ ਪੜ੍ਹਦਾ ਹੈ।
ਅੱਛਾ।
ਤੇ ਬਾਂਸਲ ਸਵੀਟ ਗਿਫਟ ਹਾਊਸ ਉੱਤੇ ਲੱਗੇ ਹੋਏ ਨੇ ਦੋ।
ਤੇ ਲੜਕੀ ਕੀ ਕਰਦੀ ਸੀ?
ਨਾਲ ਹੀ ਜੋਬ ਕਰਦੀ ਸੀ ਬਾਂਸਲ ਸਵੀਟ ਉਹ ਗਿਫਟ ਹਾਊਸ ਤੇ।
ਅੱਛਾ ਜੀ, ਠੀਕ ਹੈ।
ਤੁਹਾਡਾ ਕੀ ਲੱਗਦਾ ਸੀ?
ਇਹ ਸਮਝ ਲਓ ਇੱਕ ਤਰ੍ਹਾਂ ਭਰਾ ਵੀ ਹੈ ਮੇਰਾ ਤੇ ਰਿਲੇਸ਼ਨ ਹੈ, ਜਿਵੇਂ ਪੜੋਸ 'ਚ ਹੈ ਵੀ ਸਾਡੇ ਕੰਮ ਆਉਂਦੇ, ਅਸੀਂ ਇਹਨਾਂ ਦੇ ਆਉਂਦੇ ਹਾਂ। ਇਹ ਪਰਿਵਾਰਕ
ਸਾਡੇ ਪਰਿਵਾਰਿਕ ਹੈ।
ਪਰਿਵਾਰ।
ਪਰਿਵਾਰ।
ਹਾਂਜੀ, ਸਾਡਾ ਪਰਿਵਾਰਿਕ ਹੈ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਇੰਦਰਜੀਤ, ਸਨ ਆਫ ਸ਼੍ਰੀ ਦੇਵ
ਤੁਸੀਂ ਹਸਪਤਾਲ ਦੇ ਵਿੱਚ ਬੈਠੇ ਜੇ, ਕੀ ਕਾਰਨ ਕੀ ਹੈ ਜੀ?
ਇਹਨਾਂ ਦੋ ਮੋਟਰਸਾਈਕਲਾਂ ਦਾ ਐਕਸੀਡੈਂਟ ਹੋ ਗਿਆ ਜੀ। ਉਹਨਾਂ ਦਾ ਇੱਕ ਬੰਦਾ ਕਿਨਾ ਦੂਜੇ ਪਾਰਟੀ ਦਾ ਬੰਦਾ ਮਰ ਗਿਆ, ਐਕਸੀਡੈਂਟ ਹੋ ਗਿਆ, ਇੱਕ ਪਾਰਟੀ ਦਾ ਦਾਖਲ ਇੱਥੇ। ਇਸ ਕਰਕੇ ਅਸੀਂ ਇੱਥੇ ਗਾਰਦ ਲੱਗੀ ਏ ਤੇ ਸਵੇਰੇ ਜੋ ਬਣਦੀ ਕਾਰਵਾਈ ਅਫਸਰ ਕਰਨਗੇ, ਸਾਡੀ ਗਾਰਦ ਲੱਗੀ ਸਰ।
ਕੋਈ ਲੜਕੀ ਦੀ ਮੌਤ ਹੋਈ, ਦੋ ਜਣਿਆਂ ਦੀ ਮੌਤ ਹੋਈ?
ਹਾਂਜੀ ਜੀ, ਇੱਕ ਤਾਂ ਲੜਕੀ ਦੀ ਮੌਤ ਹੋ ਗਈ ਸੀ, ਇੱਕ ਬੰਦੇ ਦੀ ਮੌਤ ਹੋ ਗਈ ਜਿਹੜਾ ਦੂਜੇ ਮੋਟਰਸਾਈਕਲ ਵਾਲਾ ਸੀ।
ਅੱਛਾ।
ਹਾਂਜੀ ਹਾਂਜੀ।
ਕਿੰਨੀਆਂ FIR ਦਰਜ ਹੋਈਆਂ ਨੇ?
FIR ਇੱਕ ਤਾਂ ਖੂਹੀ ਖੜੇ ਥਾਣੇ ਦਰਜ ਹੋਵੇਗੀ ਜੀ, ਹੋ ਗਈ ਹੈ ਜੀ, ਜਿਹੜੇ ਵੀ ਐਕਸੀਡੈਂਟ ਹੋਇਆ। ਦੂਜੀ ਕਿਨਾ ਸਿਟੀ ਫਾਜ਼ਿਲਕਾ ਵਿਖੇ ਦਰਜ ਹੋਵੇਗੀ, ਦਰਜ ਹੋ ਗਈ ਏ, ਪਰ ਅਜੇ ਬੰਦੀ ਨਹੀਂ ਪਾਈ, ਬੰਦੀ ਜਦੋਂ ਪਾਈ ਜਾਏਗੀ ਉਦੋਂ ਪਤਾ ਲੱਗੇਗਾ ਜੀ।
ਇਹ ਮੁੰਡਾ ਇਹੀ ਸੀਗਾ ਜੀ ਜਿਹੜਾ?
ਹਾਂਜੀ ਹਾਂਜੀ, ਐਕਸੀਡੈਂਟ 'ਚ ਇਹੀ ਮੁੰਡਾ ਸੀ।
ਇਹਦੇ ਨਾਲ ਕੌਣ ਸੀਗਾ ਜਿਹੜੇ ਨਾਲ?
ਇਹਦੇ ਨਾਲ ਲੇਡੀ ਸੀ ਇੱਕ।
ਅੱਛਾ।
ਹਾਂਜੀ।
ਉਹਦੀ ਮੌਤ ਹੋ ਗਈ?
ਉਹਦੀ ਮੌਤ ਹੋ ਗਈ ਸਰ।
ਤੇ ਹੁਣ ਤੁਹਾਡੀ ਡਿਊਟੀ ਕਿਵੇਂ ਲੱਗੀ?
ਸਾਡੀ ਡਿਊਟੀ ਗਾਰਦ ਲੱਗੀ ਇਸ ਕਰਕੇ ਵੀ ਇਹਦਾ ਸਵੇਰੇ ਕਿਨਾ ਇਹਨਾਂ ਦੇ ਅਰੈਸਟ ਪਾਉਣ ਵਾਸਤੇ ਤੇ ਅਸੀਂ ਇੱਥੇ ਗਾਰਦ ਲੱਗੀ ਏ। ਇਹਦੇ ਸੱਟਾਂ ਵੱਜੀਆਂ, ਇਸ ਕਰਕੇ ਦਾਖਲੇ ਤੇ ਇਸ ਕਰਕੇ ਗਾਰਦ ਲੱਗੀ ਸਾਡੀ।
ਮਤਲਬ ਕਿ ਹਸਪਤਾਲ ਦੀ ਛੁੱਟੀ ਦਾ ਵੇਟ ਕਰ ਰਹੇ ਹੋ?
ਹਾਂਜੀ।